ਦੋਸਤੋ, ਪੰਜਾਬ ਵਿੱਚ 80 ਤੋਂ 90 ਦੇ ਦਹਾਕੇ ਵਿੱਚ ਚੱਲਿਆ ਖਾੜਕੂਵਾਦ ਦਾ ਉਹ ਦੌਰ, ਜਦੋਂ ਪੰਜਾਬ ਇੱਕ ਜੰਗ ਦਾ ਮੈਦਾਨ ਬਣ ਚੁੱਕਾ ਸੀ। ਇਸੇ ਦੌਰਾਨ 31 ਅਗਸਤ ਸਾਲ 1995 ਦਾ ਦਿਨ ਆਉਂਦਾ ਹੈ, ਜਦੋਂ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਖਾੜਕੂਆਂ ਵੱਲੋਂ ਇੱਕ ਬੰਬ ਧਮਾਕੇ ਵਿੱਚ ਕਤਲ ਕਰ ਦਿੱਤਾ ਗਿਆ। ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਕਰਨ ਲਈ ਖਾੜਕੂ ਇੱਕ ਮਨੁੱਖੀ ਬੰਬ ਬਣ ਕੇ ਉੱਡ ਗਏ ਸਨ। ਇਸ ਬੰਬ ਧਮਾਕੇ ਤੋਂ ਬਾਅਦ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇਹ ਪੂਰੀ ਸਾਜ਼ਿਸ਼ ਭਾਈ ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ, ਪਰਮਜੀਤ ਸਿੰਘ ਭਿਉਰਾ ਤੇ ਜਗਤਾਰ ਸਿੰਘ ਤਾਰਾ ਵੱਲੋਂ ਰਚੀ ਗਈ ਸੀ। ਪਰ ਇਹਨਾਂ ਸਾਰੇ ਆਰੋਪੀਆਂ ਨੂੰ ਬਾਅਦ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕਿਵੇਂ ਕੀਤਾ ਗਿਆ? ਕਿਸ ਨੇ ਕੀਤੀ ਸੀ ਇਹਨਾਂ ਦੀ ਮੁਖਬਰੀ? ਕੌਣ ਸੀ ਗੱਦਾਰ? ਕਿਵੇਂ ਪਹੁੰਚੀ ਪੁਲਿਸ ਇਹਨਾਂ ਤੱਕ? ਹਵਾਰਾ, ਰਾਜੋਆਣਾ ਤੇ ਬਾਕੀ ਸਾਥੀਆਂ ਦੀ ਗ੍ਰਿਫਤਾਰੀ ਦੀ ਅਸਲ ਕਹਾਣੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ, ਦਿਲਾਵਰ ਸਿੰਘ ਅਤੇ ਹੋਰ ਸਾਥੀਆਂ ਵੱਲੋਂ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੀ ਸਾਜ਼ਿਸ਼ ਰਚੀ ਗਈ। ਭਾਈ ਦਿਲਾਵਰ ਸਿੰਘ ਅਤੇ ਬਲਵੰਤ ਸਿੰਘ ਰਾਜੋਆਣਾ ਪੰਜਾਬ ਪੁਲਿਸ ਦੇ ਹੀ ਮੁਲਾਜ਼ਮ ਸਨ। ਗੁਰਮੀਤ ਸਿੰਘ ਇੰਜੀਨੀਅਰ ਵੱਲੋਂ ਮਨੁੱਖੀ ਬੰਬ ਬਣਾਇਆ ਗਿਆ ਸੀ। ਇਸ ਪੂਰੇ ਘਟਨਾਕ੍ਰਮ ਨੂੰ ਅੰਜਾਮ ਦੇਣ ਵਾਸਤੇ ਇੱਕ ਅੰਬੈਸਡਰ ਕਾਰ ਇਹਨਾਂ ਵੱਲੋਂ ਦਿੱਲੀ ਤੋਂ ਖਰੀਦੀ ਜਾਂਦੀ ਹੈ, ਜਿਸ ਦੀ ਪਛਾਣ ਬਦਲਣ ਲਈ ਉਹਦੇ ਉੱਤੇ ਪੇਂਟ ਕਰਵਾ ਦਿੱਤਾ ਗਿਆ। ਇਹੀ ਕਾਰ ਦਿਲਾਵਰ ਸਿੰਘ ਸੈਕਟਰੀਏਟ ਦੇ ਅੰਦਰ ਲੈ ਕੇ ਗਏ, ਜਿੱਥੇ 31 ਅਗਸਤ 1995 ਦੀ ਸ਼ਾਮ 5:10 ਤੇ ਇੱਕ ਬੰਬ ਧਮਾਕਾ ਹੋਇਆ। ਇਸ ਬੰਬ ਧਮਾਕੇ ਵਿੱਚ ਮੁੱਖ ਮੰਤਰੀ ਬੇਅੰਤ ਸਿੰਘ ਸਮੇਤ 17 ਲੋਕਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚ ਮਨੁੱਖੀ ਬੰਬ ਬਣਿਆ ਪੁਲਿਸ ਮੁਲਾਜ਼ਮ ਦਿਲਾਵਰ ਸਿੰਘ ਵੀ ਸ਼ਾਮਲ ਸੀ। ਧਮਾਕੇ ਤੋਂ ਬਾਅਦ ਜੋ ਅੰਬੈਸਡਰ ਕਾਰ ਸੈਕਟਰੀਏਟ ਦੇ ਅੰਦਰ ਖੜ੍ਹੀ ਹੁੰਦੀ ਹੈ, ਉਸ ਨੂੰ ਬਾਹਰ ਲਿਜਾਣ ਦਾ ਕੰਮ ਖਾੜਕੂ ਲਖਵਿੰਦਰ ਸਿੰਘ ਨੂੰ ਸੌਂਪਿਆ ਗਿਆ ਸੀ, ਜੋ ਪੁਲਿਸ ਦੇ ਵਿੱਚ ਇੱਕ ਡਰਾਈਵਰ ਦੀ ਨੌਕਰੀ ਕਰਦਾ ਹੁੰਦਾ ਸੀ। ਪਰ ਜਿਸ ਵੇਲੇ ਇਹ ਵੱਡਾ ਧਮਾਕਾ ਹੋਇਆ ਤਾਂ ਹਰ ਪਾਸੇ ਹਫੜਾ ਤਫੜੀ ਮਚ ਗਈ। ਸਾਰੇ ਪਾਸੇ ਬਸ ਅੱਗ ਅਤੇ ਧੂੰਆਂ ਫੈਲਿਆ ਹੋਇਆ ਸੀ। ਇਸ ਸਭ ਕਾਸੇ ਦੇ ਦੌਰਾਨ ਲਖਵਿੰਦਰ ਸਿੰਘ ਅੰਬੈਸਡਰ ਗੱਡੀ ਨੂੰ ਸੈਕਟਰੀਏਟ ਵਿੱਚੋਂ ਬਾਹਰ ਕੱਢਣ ਵਿੱਚ ਅਸਫਲ ਹੋ ਜਾਂਦਾ ਹੈ। ਉਦੋਂ ਤੱਕ ਸੁਰੱਖਿਆ ਏਜੰਸੀਆਂ ਕੋਲ ਬੰਬ ਧਮਾਕੇ ਸੰਬੰਧੀ ਕੋਈ ਵੀ ਸੁਰਾਗ ਨਹੀਂ ਸੀ। ਇੱਕੋ ਇੱਕ ਇਹੀ ਅੰਬੈਸਡਰ ਕਾਰ ਹੀ ਧਮਾਕੇ ਦੇ ਆਰੋਪੀਆਂ ਨੂੰ ਫੜਨ ਵਿੱਚ ਪਹਿਲੀ ਕੜੀ ਬਣੀ। ਜਿਸ ਵੇਲੇ 5 ਵਜੇ ਦੇ ਕਰੀਬ ਧਮਾਕੇ ਤੋਂ ਬਾਅਦ ਜਾਂਚ ਏਜੰਸੀਆਂ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੀਆਂ ਹਨ ਤਾਂ ਉਹਨਾਂ ਨੂੰ ਇਹ ਅੰਬੈਸਡਰ ਕਾਰ ਉੱਥੇ ਖੜ੍ਹੀ ਹੋਈ ਨਜ਼ਰ ਪੈਂਦੀ ਹੈ, ਪਰ ਉਦੋਂ ਤੱਕ ਦੂਸਰੇ ਖਾੜਕੂ ਆਪਣੇ ਆਪਣੇ ਟਿਕਾਣਿਆਂ ਵੱਲ ਨਿਕਲ ਚੁੱਕੇ ਸਨ।
ਘਟਨਾ ਤੋਂ ਬਾਅਦ ਜਦੋਂ ਜਾਂਚ ਸ਼ੁਰੂ ਹੁੰਦੀ ਹੈ ਤਾਂ ਉਸ ਅੰਬੈਸਡਰ ਕਾਰ ਨੂੰ ਚੈੱਕ ਕੀਤਾ ਜਾਂਦਾ, ਜਿਸ ਵਿੱਚੋਂ ਇੱਕ ਬੈਟਰੀ ਮਿਲਦੀ ਹੈ ਤੇ ਇਸ ਤੋਂ ਇਲਾਵਾ ਕੁਝ ਹੋਰ ਸਮੱਗਰੀ ਪੁਲਿਸ ਨੂੰ ਮਿਲਦੀ ਹੈ, ਜਿਸ ਤੋਂ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਹਮਲਾਵਰ ਇਸੇ ਵਿੱਚ ਬੈਠ ਕੇ ਹੀ ਆਏ ਹਨ। ਉਦੋਂ ਤੱਕ ਕੇਸ ਦੀ ਜਾਂਚ ਸੀਬੀਆਈ ਅਤੇ ਸੁਰੱਖਿਆ ਏਜੰਸੀਆਂ ਨੂੰ ਸੌਂਪ ਦਿੱਤੀ ਗਈ ਸੀ। ਸੀਬੀਆਈ ਵੀ ਜਦੋਂ ਕਾਰ ਵਿੱਚੋਂ ਮਿਲੀ ਸਮੱਗਰੀ ਨੂੰ ਦੇਖਦੀ ਹੈ ਤਾਂ ਉਹਨਾਂ ਨੂੰ ਵੀ ਸ਼ੱਕ ਹੁੰਦਾ ਹੈ ਕਿ ਇਸੇ ਅੰਬੈਸਡਰ ਕਾਰ ਵਿੱਚ ਬੈਠ ਕੇ ਹੀ ਹਮਲਾਵਰ ਆਏ ਹੋ ਸਕਦੇ ਹਨ, ਜਿਨ੍ਹਾਂ ਨੇ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ ਨੂੰ ਅੰਜਾਮ ਦਿੱਤਾ। ਹਾਲਾਂਕਿ ਘਟਨਾ ਤੋਂ ਕੁਝ ਸਮੇਂ ਬਾਅਦ ਖਾੜਕੂ ਜਥੇਬੰਦੀਆਂ ਵੱਲੋਂ ਇਸ ਘਟਨਾ ਦੀ ਜ਼ਿੰਮੇਵਾਰੀ ਵੀ ਲੈ ਲਈ ਗਈ, ਪਰ ਜਾਂਚ ਏਜੰਸੀਆਂ ਕੋਲ ਇੱਕ ਗੱਡੀ ਤੋਂ ਇਲਾਵਾ ਅਜੇ ਤੱਕ ਕੋਈ ਵੀ ਹੋਰ ਸਬੂਤ ਨਹੀਂ ਸੀ, ਜਿਸ ਤੋਂ ਬਾਅਦ 2 ਸਤੰਬਰ ਵਾਲੇ ਦਿਨ ਆਖਰਕਾਰ ਪੁਲਿਸ ਅਖਬਾਰਾਂ ਵਿੱਚ ਇਸ ਗੱਡੀ ਦੀ ਤਸਵੀਰ ਜਾਰੀ ਕਰਦੀ ਹੈ। ਨਾਲ ਹੀ ਇੱਕ ਇਸ਼ਤਿਹਾਰ ਜਾਰੀ ਕੀਤਾ ਗਿਆ ਕਿ ਜੋ ਕੋਈ ਵੀ ਇਸ ਕੇਸ ਬਾਰੇ ਕੋਈ ਜਾਣਕਾਰੀ ਦੇਵੇਗਾ ਤਾਂ ਉਸ ਨੂੰ 10 ਲੱਖ ਰੁਪਏ ਇਨਾਮ ਦਿੱਤਾ ਜਾਵੇਗਾ। ਅੰਬੈਸਡਰ ਕਾਰ ਨੂੰ ਦਿੱਲੀ ਤੋਂ ਖਰੀਦ ਕੇ ਉਸ ਦਾ ਰੰਗ ਸਿਲਵਰ ਗ੍ਰੇ ਤੋਂ ਚਿੱਟਾ ਰੰਗ ਚੰਡੀਗੜ੍ਹ ਵਿੱਚ ਕੀਤਾ ਗਿਆ ਸੀ, ਪਰ ਚਿੱਟਾ ਪੇਂਟ ਸਹੀ ਤਰੀਕੇ ਦੇ ਨਾਲ ਨਾ ਹੋ ਸਕਿਆ। ਜਿਸ ਪੇਂਟਰ ਵੱਲੋਂ ਇਹ ਗੱਡੀ ਪੇਂਟ ਕੀਤੀ ਗਈ, ਉਹ ਪੇਂਟਰ ਇੱਕ ਦਿਨ ਪੁਲਿਸ ਕੋਲ ਪਹੁੰਚ ਕਰਦਾ ਹੈ। ਇਹ ਪੇਂਟਰ ਸਾਰੇ ਆਰੋਪੀਆਂ ਵਿੱਚੋਂ ਸਿਰਫ ਇਕੱਲੇ ਲਖਵਿੰਦਰ ਸਿੰਘ ਨੂੰ ਜਾਣਦਾ ਹੁੰਦਾ। ਅੰਬੈਸਡਰ ਕਾਰ ਦੇ ਨਾਲ ਅਗਲੀ ਕੜੀ ਲਖਵਿੰਦਰ ਸਿੰਘ ਦੀ ਜੁੜ ਜਾਂਦੀ ਹੈ। ਇਸ ਕਾਰ ਨੂੰ ਪੇਂਟ ਲਖਵਿੰਦਰ ਸਿੰਘ ਨੇ ਕਰਵਾਇਆ। ਹੋ ਸਕਦਾ ਹੈ ਕਿ ਜੇਕਰ ਇਹ ਕਾਰ ਸੈਕਟਰੀਏਟ ਵਿੱਚ ਘਟਨਾ ਤੋਂ ਬਾਅਦ ਬਾਹਰ ਨਿਕਲ ਜਾਂਦੀ ਤਾਂ ਇਹ ਸੱਚ ਸਾਹਮਣੇ ਆਉਣ ਵਿੱਚ ਕੁਝ ਦੇਰੀ ਹੋ ਸਕਦੀ ਸੀ, ਪਰ ਜਦੋਂ ਲਖਵਿੰਦਰ ਸਿੰਘ ਦੀ ਪਹਿਚਾਣ ਹੋ ਜਾਂਦੀ ਹੈ ਤਾਂ 5 ਸਤੰਬਰ ਵਾਲੇ ਦਿਨ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇਸ ਤੋਂ ਬਾਅਦ ਖਾੜਕੂ ਗੁਰਮੀਤ ਸਿੰਘ ਇੰਜੀਨੀਅਰ ਦੀ ਵੀ ਪਹਿਚਾਣ ਹੋ ਜਾਂਦੀ। 6 ਸਤੰਬਰ ਵਾਲੇ ਦਿਨ ਉਹਨਾਂ ਨੂੰ ਵੀ ਚੰਡੀਗੜ੍ਹ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦੋ ਜਣਿਆਂ ਦੀ ਗ੍ਰਿਫਤਾਰੀ ਤੋਂ ਬਾਅਦ ਜਾਂਚ ਏਜੰਸੀਆਂ ਅਤੇ ਸੀਬੀਆਈ ਨੂੰ ਸਾਰੀ ਸਮਝ ਲੱਗਣੀ ਸ਼ੁਰੂ ਹੋ ਗਈ ਸੀ, ਕਿਉਂਕਿ ਪਹਿਲੇ ਪਹਿਲ ਇਸ ਘਟਨਾ ਬਾਰੇ ਇਹ ਕਿਹਾ ਗਿਆ ਕਿ ਇਹ ਇੱਕ ਕਾਰ ਬੰਬ ਧਮਾਕਾ ਹੈ, ਪਰ ਜਦੋਂ ਦੋ ਗ੍ਰਿਫਤਾਰੀਆਂ ਹੋਈਆਂ ਤਾਂ ਇਹ ਗੱਲ ਸਾਫ਼ ਹੋ ਗਈ ਕਿ ਇਹ ਕੋਈ ਕਾਰ ਬੰਬ ਧਮਾਕਾ ਨਹੀਂ, ਬਲਕਿ ਆਤਮਘਾਤੀ ਮਨੁੱਖੀ ਬੰਬ ਧਮਾਕਾ ਹੈ। ਮੁੱਖ ਮੰਤਰੀ ਬੇਅੰਤ ਸਿੰਘ ਦੀ ਮ੍ਰਿਤਕ ਦੇਹ ਦੇ ਨਾਲ ਜੋ ਹੋਰ ਲਾਸ਼ਾਂ ਉੱਥੋਂ ਮਿਲੀਆਂ ਸਨ, ਉਹਨਾਂ ਵਿੱਚੋਂ ਇੱਕ ਲਾਸ਼ ਦੀ ਸਿਰਫ ਲੱਤਾਂ ਅਤੇ ਖੋਪੜੀ ਹੀ ਲੱਭੀ ਸੀ, ਕਿਉਂਕਿ ਦਿਲਾਵਰ ਸਿੰਘ ਦੇ ਢਿੱਡ ਨਾਲ ਬਰੂਦ ਬੰਨ੍ਹਿਆ ਹੋਣ ਕਰਕੇ ਉਸ ਦੇ ਢਿੱਡ ਵਾਲੀ ਜਗ੍ਹਾ ਸਾਰੀ ਉੱਡ ਚੁੱਕੀ ਹੁੰਦੀ ਹੈ। ਇਸ ਲਾਸ਼ ਦੀ ਡੀਐਨਏ ਜਾਂਚ ਕਰਵਾਈ ਜਾਂਦੀ ਹੈ। ਦੂਜੇ ਪਾਸੇ ਪੁਲਿਸ ਮੁਲਾਜ਼ਮ ਹੋਣ ਕਰਕੇ ਦਿਲਾਵਰ ਸਿੰਘ ਕਈ ਦਿਨਾਂ ਤੋਂ ਨੌਕਰੀ ਤੋਂ ਵੀ ਗੈਰ ਹਾਜ਼ਰ ਸਨ। ਇਸ ਚੀਜ਼ ਨੇ ਵੀ ਸ਼ੱਕ ਨੂੰ ਹੋਰ ਗਹਿਰਾ ਕੀਤਾ। ਅਖੀਰ ਪੁਲਿਸ ਵੱਲੋਂ ਦਿਲਾਵਰ ਸਿੰਘ ਦੇ ਮਾਤਾ-ਪਿਤਾ ਦੇ ਡੀਐਨਏ ਦੇ ਸੈਂਪਲ ਲਏ ਜਾਂਦੇ ਹਨ ਤੇ ਜਦੋਂ ਲਾਸ਼ ਦੇ ਡੀਐਨਏ ਸੈਂਪਲਾਂ ਦੇ ਨਾਲ ਮਾਤਾ-ਪਿਤਾ ਦੇ ਸੈਂਪਲ ਮਿਲਾਏ ਗਏ ਤਾਂ ਉਹ ਦੋਵੇਂ ਮੈਚ ਕਰ ਜਾਂਦੇ ਹਨ, ਜਿਸ ਤੋਂ ਇਹ ਪਤਾ ਚੱਲਦਾ ਹੈ ਕਿ ਇਸ ਹਮਲੇ ਵਿੱਚ ਦਿਲਾਵਰ ਸਿੰਘ ਹੀ ਮਨੁੱਖੀ ਬੰਬ ਬਣ ਕੇ ਉੱਡਿਆ ਹੁੰਦਾ। ਹੌਲੀ-ਹੌਲੀ ਸਾਰੇ ਆਰੋਪੀਆਂ ਦੀ ਸ਼ਨਾਖਤ ਹੋ ਜਾਂਦੀ ਹੈ। ਜਿਸ ਦਿੱਲੀ ਰਹਿੰਦੇ ਜੋੜੇ ਕੋਲੋਂ ਇਹ ਅੰਬੈਸਡਰ ਕਾਰ ਖਰੀਦੀ ਗਈ ਸੀ, ਜਾਂਚ ਏਜੰਸੀਆਂ ਉਹਨਾਂ ਤੱਕ ਵੀ ਪਹੁੰਚ ਕਰਦੀਆਂ ਹਨ ਤੇ ਉਹਨਾਂ ਕੋਲੋਂ ਕਾਰ ਖਰੀਦਦਾਰਾਂ ਦੇ ਸਕੈਚ ਤਿਆਰ ਕਰਵਾਏ ਜਾਂਦੇ। ਇਸ ਤੋਂ ਬਾਅਦ ਇਹ ਪੁਲਿਸ ਦੇ ਸਾਹਮਣੇ ਵੱਡੀ ਚੁਣੌਤੀ ਹੁੰਦੀ ਹੈ ਬਾਕੀ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੀ।
31 ਅਗਸਤ ਦੀ ਵਾਰਦਾਤ ਤੋਂ ਬਾਅਦ ਕਰੀਬ 3 ਮਹੀਨੇ ਉਦੋਂ ਤੱਕ ਬੀਤ ਚੁੱਕੇ ਸਨ। ਆਖਰਕਾਰ ਦਸੰਬਰ 1995 ਦੇ ਇੱਕ ਦਿਨ ਜਲੰਧਰ ਬੱਸ ਸਟੈਂਡ ਉੱਤੇ ਸੀਆਈਏ ਸਟਾਫ ਲੁਧਿਆਣਾ ਤੇ ਸੀਆਈਏ ਸਟਾਫ ਪਟਿਆਲੇ ਵੱਲੋਂ ਬਲਵੰਤ ਸਿੰਘ ਰਾਜੋਆਣਾ ਤੇ ਜਗਤਾਰ ਸਿੰਘ ਹਵਾਰਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰੀ ਤੋਂ ਬਾਅਦ ਦੋਹਾਂ ਨੂੰ ਵੱਖਰੇ ਵੱਖਰੇ ਰੱਖਿਆ ਗਿਆ ਸੀ ਤੇ ਕਈ ਹਫ਼ਤਿਆਂ ਤੱਕ ਉਹਨਾਂ ਦੀ ਗ੍ਰਿਫਤਾਰੀ ਦਿਖਾਈ ਹੀ ਨਹੀਂ ਗਈ। ਇਹਨਾਂ ਦਿਨਾਂ ਵਿੱਚ ਦੋਹਾਂ ਤੋਂ ਪੁੱਛ ਪੜਤਾਲ ਹੁੰਦੀ ਰਹੀ ਤੇ 14 ਜਨਵਰੀ 1996 ਨੂੰ ਬਲਵੰਤ ਸਿੰਘ ਰਾਜੋਆਣਾ ਨੂੰ ਅਖੀਰ ਸੀਬੀਆਈ ਨੂੰ ਸੌਂਪ ਦਿੱਤਾ ਜਾਂਦਾ ਤੇ 20 ਜਨਵਰੀ ਨੂੰ ਜਗਤਾਰ ਸਿੰਘ ਹਵਾਰੇ ਨੂੰ ਵੀ ਸੀਬੀਆਈ ਦੇ ਹਵਾਲੇ ਕੀਤਾ ਗਿਆ। ਹੌਲੀ-ਹੌਲੀ ਜਗਤਾਰ ਸਿੰਘ ਤਾਰਾ ਅਤੇ ਪਰਮਜੀਤ ਸਿੰਘ ਭਿਓਰਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਫਿਰ ਸਾਰੇ ਆਰੋਪੀਆਂ ਨੂੰ ਨਾਮਜ਼ਦ ਕਰਕੇ ਕੇਸ ਚਲਾਇਆ ਜਾਂਦਾ ਹੈ। ਇਹਨਾਂ ਸਭ ਨੂੰ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਵਿੱਚ ਰੱਖਿਆ ਗਿਆ ਸੀ, ਜਿੱਥੋਂ ਇੱਕ ਵਾਰ ਸੁਰੰਗ ਪੁੱਟ ਕੇ ਉਹ ਫਰਾਰ ਵੀ ਹੋ ਗਏ ਸਨ ਤੇ ਫਿਰ ਦੁਬਾਰਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਕੇਸ 1996 ਤੋਂ ਲੈ ਕੇ 2003 ਤੱਕ ਚੱਲਿਆ। ਸਾਲ 2007 ਦੇ ਵਿੱਚ ਜਗਤਾਰ ਸਿੰਘ ਹਵਾਰਾ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਜਿਸ ਦੀ ਅਪੀਲ ਉਹਨਾਂ ਹਾਈ ਕੋਰਟ ਵਿੱਚ ਕੀਤੀ ਤੇ ਹਾਈ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਘਟਾ ਕੇ ਉਮਰ ਕੈਦ ਵਿੱਚ ਤਬਦੀਲ ਕਰ ਦਿੱਤੀ ਗਈ। ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਵੀ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਜਿਸ ਵੇਲੇ 2012 ਦੇ ਵਿੱਚ ਉਹਨਾਂ ਨੂੰ ਫਾਂਸੀ ਦੇਣ ਲੱਗੇ ਸਨ ਤਾਂ ਉਸ ਵਕਤ ਸਾਰੇ ਸਿੱਖ ਜਗਤ ਨੇ ਇਸ ਦਾ ਵਿਰੋਧ ਕੀਤਾ। ਸਿੱਖ ਸੰਸਥਾਵਾਂ ਵੱਲੋਂ ਫਾਂਸੀ ਦੇ ਵਿਰੁੱਧ ਰਾਸ਼ਟਰਪਤੀ ਕੋਲ ਅਪੀਲ ਦਾਇਰ ਕੀਤੀ ਗਈ, ਪਰ ਇਹ ਅਪੀਲ 2012 ਤੋਂ ਲੈ ਕੇ ਅੱਜ ਤੱਕ ਉਸੇ ਤਰ੍ਹਾਂ ਵਿੱਚ ਵਿਚਾਲੇ ਹੀ ਲਟਕੀ ਹੋਈ ਹੈ। ਅੱਜ ਤੱਕ ਰਾਸ਼ਟਰਪਤੀ ਨੇ ਰਾਜੋਆਣਾ ਦੀ ਫਾਂਸੀ ਦੇ ਬਾਬਤ ਕੋਈ ਵੀ ਫੈਸਲਾ ਨਹੀਂ ਸੁਣਾਇਆ। ਜੋ ਬਾਕੀ ਦੇ ਆਰੋਪੀ ਸਨ, ਉਹਨਾਂ ਨੂੰ ਵੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲਕਾਂਡ ਤੋਂ ਬਾਅਦ ਭਾਈ ਹਵਾਰੇ ਅਤੇ ਰਾਜੋਆਣਾ ਦੀ ਗ੍ਰਿਫਤਾਰੀ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸ